ਅੱਜ ਆਪਾਂ ਇੱਕ ਬਹੁਤ ਹੀ ਗੰਭੀਰ ਤੇ ਦੁਖਦਾਈ ਮਾਮਲੇ ਤੇ ਗੱਲ ਕਰਨ ਜਾ ਰਹੇ ਹਾਂ। ਇਹ Hoshiarpur 'ਚ ਵਾਪਰੀ ਇੱਕ ਘਟਨਾ ਬਾਰੇ ਹੈ।
ਹਾਂਜੀ, ਇੱਕ ਪੰਜ ਸਾਲ ਦੇ ਬੱਚੇ ਨਾਲ ਜੁੜੀ ਹੋਈ। ਪਹਿਲਾਂ ਉਹ ਲਾਪਤਾ ਹੋਇਆ ਤੇ ਫਿਰ ਉਸ ਦੀ ਮੌਤ ਦੀ ਖਬਰ ਆਈ। ਬਹੁਤ ਹੀ ਅਫਸੋਸਨਾਕ।
ਬਿਲਕੁਲ। ਸਾਡੇ ਕੋਲ ਜੋ ਜਾਣਕਾਰੀ ਹੈ, ਉਹ ਜ਼ਿਆਦਾਤਰ ਮੀਡੀਆ ਰਿਪੋਰਟਾਂ ਤੇ ਪੁਲਿਸ ਦੇ ਸ਼ੁਰੂਆਤੀ ਬਿਆਨਾਂ ਤੇ ਆਧਾਰਿਤ ਹੈ।
ਹੂੰ
ਤੇ ਅੱਜ ਦੀ ਇਸ ਗੱਲਬਾਤ 'ਚ ਸਾਡੀ ਕੋਸ਼ਿਸ਼ ਰਹੇਗੀ ਕਿ ਜੋ ਤੱਥ ਸਾਹਮਣੇ ਆਏ ਨੇ, ਉਹਨਾਂ ਨੂੰ ਸਮਝੀਏ।
ਹਾਂ, ਦੇਖੋ, ਇਹੋ ਜਿਹੀਆਂ ਘਟਨਾਵਾਂ ਬਾਰੇ ਗੱਲ ਕਰਨੀ ਔਖੀ ਤਾਂ ਹੁੰਦੀ ਹੈ, ਪਰ ਜ਼ਰੂਰੀ ਵੀ ਹੈ।
ਹਾਂਜੀ।
ਆਪਾਂ ਕੋਸ਼ਿਸ਼ ਕਰਾਂਗੇ ਕਿ ਸਿਰਫ ਰਿਪੋਰਟ ਹੋਈਆਂ ਗੱਲਾਂ ਤੇ ਹੀ ਰਹੀਏ ਤੇ ਸਮਝੀਏ ਕਿ ਹੋਇਆ ਕੀ ਸੀ, ਮਤਲਬ ਘਟਨਾਕ੍ਰਮ ਕੀ ਸੀ।
ਬਿਨਾਂ ਕਿਸੇ ਅੰਦਾਜ਼ੇ ਦੇ।
ਠੀਕ ਹੈ, ਤਾਂ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਹੋਇਆ? ਘਟਨਾ ਦੀ ਸ਼ੁਰੂਆਤ ਹੁੰਦੀ ਹੈ Hoshiarpur 'ਚ। ਇੱਕ ਪੰਜ ਸਾਲ ਦਾ ਬੱਚਾ।
ਹਾਂ, ਨਾਂ ਖਬਰਾਂ 'ਚ ਹਰਬੀਰ ਜਾਂ Harveer ਦੱਸਿਆ ਜਾ ਰਿਹਾ ਹੈ।
ਹਾਂ, ਅਕਸਰ ਇਦਾਂ ਹੋ ਜਾਂਦਾ ਸ਼ੁਰੂਆਤੀ ਰਿਪੋਰਟਿੰਗ 'ਚ। ਉਹ ਆਪਣੇ ਘਰ ਦੇ ਐਨ ਬਾਹਰ ਖੇਡ ਰਿਹਾ ਸੀ ਔਰ ਅਚਾਨਕ ਗਾਇਬ ਹੋ ਗਿਆ। ਤੇ ਪਰਿਵਾਰ ਲਈ ਇਹ ਹੋਰ ਵੀ ਵੱਡਾ ਝਟਕਾ ਸੀ ਕਿਉਂਕਿ ਉਹ ਉੱਥੇ ਨਵੇਂ ਸਨ।
ਅੱਛਾ।
ਹਾਂਜੀ, ਖਬਰਾਂ ਮੁਤਾਬਿਕ ਉਹ ਕੋਈ ਦੋ ਕੁ ਮਹੀਨੇ ਪਹਿਲਾਂ ਹੀ ਫਗਵਾੜੇ ਲਾਗਿਓਂ Hoshiarpur ਆਏ ਸਨ ਰਹਿਣ ਲਈ।
ਓਹ, ਯਾਨੀ ਅਜੇ ਪੂਰੀ ਤਰ੍ਹਾਂ ਟਿਕੇ ਵੀ ਨਹੀਂ ਹੋਣੇ?
ਬਿਲਕੁਲ। ਤੇ ਜਿੱਦਾਂ ਹੀ ਬੱਚਾ ਲਾਪਤਾ ਹੋਇਆ, ਪਰਿਵਾਰ ਨੇ ਦੇਰ ਨਹੀਂ ਕੀਤੀ, ਫੌਰਨ ਪੁਲਿਸ ਨੂੰ ਦੱਸਿਆ।
ਇਹ ਬਹੁਤ ਜ਼ਰੂਰੀ ਕਦਮ ਸੀ। ਪਰ ਸੋਚ ਕੇ ਦੇਖੋ, ਘਰ ਦੇ ਬਿਲਕੁਲ ਬਾਹਰੋਂ ਬੱਚਾ ਚੁੱਕਿਆ ਜਾਵੇ।
ਹਾਂ, ਇਹੀ ਤਾਂ ਸਭ ਤੋਂ ਡਰਾਉਣੀ ਗੱਲ ਹੈ। ਇਹ ਬੱਚਿਆਂ ਦੀ ਸੁਰੱਖਿਆ ਤੇ ਖਾਸ ਕਰਕੇ ਘਰ ਦੇ ਨੇੜੇ ਖੇਡਣ ਵੇਲੇ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ।
ਤੇ ਕਿਉਂਕਿ ਉਹ ਨਵੇਂ ਸਨ ਉੱਥੇ, ਕੀ ਇਸ ਨਾਲ ਸ਼ੁਰੂ 'ਚ ਲੱਭਣ 'ਚ ਕੋਈ ਦਿੱਕਤ ਆਈ ਹੋਣੀ ਉਹਨਾਂ ਨੂੰ, ਜਿਵੇਂ ਆਂਢ ਗੁਆਂਢ ਤੋਂ ਮਦਦ ਵਗੈਰਾ?
ਹਾਂ, ਇਹ ਨੁਕਤਾ ਬਹੁਤ ਅਹਿਮ ਹੈ। ਦੇਖੋ, ਜਦੋਂ ਕੋਈ ਨਵੀਂ ਥਾਂ ਤੇ ਜਾਂਦਾ ਹੈ, ਉੱਥੇ ਜਾਣ ਪਹਿਚਾਣ ਘੱਟ ਹੁੰਦੀ ਹੈ, ਆਂਢ ਗੁਆਂਢ ਨਾਲ ਉਹ ਗੱਲਬਾਤ ਨਹੀਂ ਹੁੰਦੀ।
ਹੂੰ।
ਤਾਂ ਜੇ ਇਹੋ ਜਿਹਾ ਕੁਝ ਵਾਪਰ ਜਾਵੇ ਤਾਂ ਆਸ-ਪਾਸ ਤੋਂ ਜਿਹੜੀ ਤੁਰੰਤ ਮਦਦ ਮਿਲ ਸਕਦੀ ਹੈ, ਉਹ ਸ਼ਾਇਦ ਨਾ ਮਿਲੇ।
ਹਾਂ, ਫਿਰ ਜ਼ਿਆਦਾਤਰ ਪੁਲਿਸ ਤੇ ਹੀ ਨਿਰਭਰ ਰਹਿਣਾ ਪੈਂਦਾ।
ਬਿਲਕੁਲ। ਇਹ ਘਟਨਾ ਨਵੇਂ ਆਏ ਪਰਿਵਾਰਾਂ ਦੀਆਂ ਮੁਸ਼ਕਿਲਾਂ ਵੱਲ ਵੀ ਇਸ਼ਾਰਾ ਕਰਦੀ ਹੈ।
ਸਹੀ ਗੱਲ। ਖੈਰ, ਪੁਲਿਸ ਨੇ ਸ਼ਿਕਾਇਤ ਮਿਲਦੇ ਹੀ ਕੰਮ ਸ਼ੁਰੂ ਕਰ ਦਿੱਤਾ ਹੋਣਾ ਤੇ ਫਿਰ ਜਾਂਚ 'ਚ ਇੱਕ ਵੱਡਾ ਮੋੜ ਆਇਆ ਹੈ ਨਾ, ਕੋਈ ਸੀਸੀਟੀਵੀ ਕੈਮਰੇ?
ਹੂੰ ਹਾਂਜੀ, ਅੱਜਕੱਲ੍ਹ ਤਾਂ ਸ਼ਹਿਰਾਂ 'ਚ ਬਹੁਤ ਵੱਡਾ ਸਹਾਰਾ ਨੇ ਪੁਲਿਸ ਲਈ ਸੀਸੀਟੀਵੀ ਫੁਟੇਜ।
ਇਸ ਕੇਸ 'ਚ ਵੀ ਇਹੀ ਹੋਇਆ। ਪੁਲਿਸ ਨੇ ਜਦੋਂ ਆਲੇ-ਦੁਆਲੇ ਦੇ ਕੈਮਰੇ ਚੈੱਕ ਕੀਤੇ ਤਾਂ ਇੱਕ ਫੁਟੇਜ ਮਿਲੀ।
ਅੱਛਾ, ਕੀ ਸੀ ਉਸ 'ਚ?
ਉਸ 'ਚ ਇੱਕ ਬੰਦਾ ਕਿਸੇ ਸਕੂਟਰ ਜਾਂ ਐਕਟਿਵਾ ਤੇ ਉਸ ਬੱਚੇ ਨੂੰ ਬਿਠਾ ਕੇ ਲਿਜਾਂਦਾ ਦਿਸਿਆ।
ਓਹੋ, ਇਹ ਤਾਂ ਬਹੁਤ ਵੱਡਾ ਸੁਰਾਗ ਮਿਲ ਗਿਆ ਫਿਰ।
ਹਾਂਜੀ, ਇਸੇ ਨੇ ਜਾਂਚ ਨੂੰ ਸਿੱਧੀ ਦਿਸ਼ਾ ਦਿੱਤੀ।
ਤੇ ਇਸ ਫੁਟੇਜ ਦੇ ਆਧਾਰ ਤੇ ਫਿਰ ਪੁਲਿਸ ਨੇ ਅੱਗੇ ਕਾਰਵਾਈ ਕੀਤੀ ਹੋਣੀ, ਉਸ ਬੰਦੇ ਦੀ ਪਛਾਣ ਵਗੈਰਾ।
ਬਿਲਕੁਲ, ਤੇ ਇਸੇ ਦੇ ਆਧਾਰ ਤੇ ਪੁਲਿਸ ਨੇ ਇੱਕ ਬੰਦੇ ਨੂੰ ਫੜਿਆ ਵੀ। ਨਾਂ ਦੱਸਿਆ ਗਿਆ ਮਨਕੇ ਯਾਦਵ। ਕਹਿੰਦੇ ਪੇਸ਼ੇ ਤੋਂ ਮਜ਼ਦੂਰ ਸੀ।
ਅੱਛਾ।
ਪਰ ਇੱਕ ਹੋਰ ਗੱਲ ਸਾਹਮਣੇ ਆਈ, ਜਦੋਂ ਉਹ ਫੜਿਆ ਗਿਆ ਤਾਂ ਉਹ ਬਹੁਤ ਜ਼ਿਆਦਾ ਨਸ਼ੇ 'ਚ ਸੀ, ਕਥਿਤ ਤੌਰ ਤੇ।
ਹੂੰ ਸ਼ੱਕੀ ਦਾ ਨਸ਼ੇ 'ਚ ਹੋਣਾ ਇਹ ਕੇਸ ਨੂੰ ਥੋੜਾ ਹੋਰ ਪੇਚੀਦਾ ਬਣਾ ਦਿੰਦਾ ਹੈ। ਇੱਕ ਪਾਸੇ ਸੀਸੀਟੀਵੀ ਮਦਦ ਕਰ ਰਹੀ।
ਹਾਂ।
ਹੂੰ ਦੂਜੇ ਪਾਸੇ ਜੇ ਬੰਦਾ ਨਸ਼ੇ 'ਚ ਹੈ ਤਾਂ ਉਸ ਤੋਂ ਸ਼ੁਰੂਆਤੀ ਪੁੱਛਗਿੱਛ ਕਰਨੀ ਔਖੀ ਹੁੰਦੀ ਹੈ, ਉਹ ਸਪਸ਼ਟ ਜਵਾਬ ਨਹੀਂ ਦੇ ਪਾਉਂਦਾ।
ਸਹੀ ਗੱਲ।
ਤੇ ਇਹ ਵੀ ਸਵਾਲ ਉੱਠਦਾ ਹੈ ਕਿ ਅਪਰਾਧ ਵੇਲੇ ਉਸ ਦੀ ਮਾਨਸਿਕ ਹਾਲਤ ਕੀ ਸੀ। ਪਰ ਇਹ ਗੱਲ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ ਕਿ ਨਸ਼ਾ ਕਿਸੇ ਵੀ ਗੁਨਾਹ ਦਾ ਬਹਾਨਾ ਨਹੀਂ ਬਣ ਸਕਦਾ।
ਨਹੀਂ, ਬਿਲਕੁਲ ਨਹੀਂ। ਕਾਨੂੰਨ ਤਾਂ ਕਾਨੂੰਨ ਹੈ, ਪਰ ਪੁਲਿਸ ਲਈ ਸ਼ੁਰੂਆਤ 'ਚ ਸੱਚ ਕਢਵਾਉਣਾ ਮੁਸ਼ਕਿਲ ਹੋਇਆ ਹੋਣਾ। ਪਰ ਉਸ ਵੇਲੇ ਤਾਂ ਸਭ ਦਾ ਧਿਆਨ ਬੱਚੇ ਨੂੰ ਲੱਭਣ ਤੇ ਹੋਣਾ।
ਯਕੀਨਨ, ਪਹਿਲੀ ਤਰਜੀਹ ਤਾਂ ਬੱਚੇ ਦੀ ਸਹੀ ਸਲਾਮਤ ਵਾਪਸੀ ਹੀ ਸੀ, ਪਰ
ਪਰ ਅਫਸੋਸ, ਅਜਿਹਾ ਹੋਇਆ ਨਹੀਂ। ਜਿੱਦਾਂ ਜਿੱਦਾਂ ਸਮਾਂ ਬੀਤਿਆ, ਉਮੀਦ ਘਟਦੀ ਗਈ ਤੇ ਅਖੀਰ 'ਚ ਜੋ ਖਬਰ ਆਈ, ਉਹ ਬਹੁਤ ਹੀ ਦੁਖਦਾਈ ਸੀ।
ਹਾਂ, ਇਹ ਸਭ ਤੋਂ ਔਖਾ ਪਲ ਹੁੰਦਾ ਹੈ ਕਿਸੇ ਵੀ ਜਾਂਚ 'ਚ।
ਪੁਲਿਸ ਨੂੰ ਆਖਰਕਾਰ ਬੱਚੇ ਦੀ ਲਾਸ਼ ਮਿਲੀ, Hoshiarpur ਦੇ ਪੁਰਹੀਰਾ ਇਲਾਕੇ 'ਚ ਸ਼ਮਸ਼ਾਨ ਘਾਟ ਦੇ ਕੋਲੋਂ।
ਬਹੁਤ ਹੀ ਦੁਖਦਾਈ ਖੋਜ। ਇਸ ਖਬਰ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੋਣਾ।
ਯਕੀਨਨ। ਫਿਰ ਅਗਲੀ ਕਾਰਵਾਈ ਪੋਸਟਮਾਰਟਮ ਦੀ ਹੁੰਦੀ ਹੈ, ਹੈ ਨਾ?
ਹਾਂਜੀ, ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੈ। ਇਸ ਤੋਂ ਮੌਤ ਦਾ ਕਾਰਨ ਤੇ ਬਾਕੀ ਹਾਲਾਤ ਪਤਾ ਲੱਗਦੇ ਨੇ। ਜਾਂਚ ਲਈ ਬਹੁਤ ਜ਼ਰੂਰੀ।
ਰਿਪੋਰਟ ਨੇ ਜੋ ਦੱਸਿਆ, ਉਹ ਹੋਰ ਵੀ ਭਿਆਨਕ ਸੀ। ਪੁਸ਼ਟੀ ਹੋਈ ਕਿ ਬੱਚੇ ਦੀ ਮੌਤ ਗਲਾ ਘੁੱਟਣ ਨਾਲ ਹੋਈ ਸੀ, ਸਟ੍ਰੈਂਗੂਲੇਸ਼ਨ।
ਅੱਛਾ।
ਤੇ ਇਸ ਤੋਂ ਵੀ ਬੁਰੀ ਗੱਲ, ਰਿਪੋਰਟ 'ਚ ਬੱਚੇ ਨਾਲ ਜਿਨਸੀ ਸ਼ੋਸ਼ਣ, ਸੈਕਸ਼ੂਅਲ ਅਸੌਲਟ ਦੇ ਨਿਸ਼ਾਨ ਮਿਲਣ ਦੀ ਗੱਲ ਵੀ ਕਹੀ ਗਈ।
ਹੇ ਰੱਬ, ਇਹ ਤਾਂ ਅਪਰਾਧ ਦੀ ਬੇਰਹਿਮੀ ਦੀ ਹੱਦ ਹੈ। ਇਹ ਦੋਵੇਂ ਗੱਲਾਂ, ਮੌਤ ਦਾ ਕਾਰਨ ਤੇ ਜਿਨਸੀ ਸ਼ੋਸ਼ਣ, ਕਾਨੂੰਨੀ ਕਾਰਵਾਈ ਲਈ ਬਹੁਤ ਅਹਿਮ ਸਬੂਤ ਨੇ।
ਹੂੰ
ਇਹਨਾਂ ਦੇ ਆਧਾਰ ਤੇ ਹੀ ਦੋਸ਼ੀ ਖਿਲਾਫ ਸਖਤ ਧਾਰਾਵਾਂ ਲੱਗਣਗੀਆਂ ਤੇ ਸਜ਼ਾ ਤੈਅ ਹੋਵੇਗੀ।
ਇਸੇ ਦੌਰਾਨ ਇੱਕ ਹੋਰ ਗੱਲ ਵੀ ਰਿਪੋਰਟ ਹੋਈ। ਜਦੋਂ ਬੱਚੇ ਦੀ ਭਾਲ ਚੱਲ ਰਹੀ ਸੀ ਤੇ ਸ਼ੱਕੀ ਫੜਿਆ ਗਿਆ, ਤਾਂ ਲਾਸ਼ ਮਿਲਣ ਤੋਂ ਪਹਿਲਾਂ ਦੀ ਗੱਲ ਹੈ ਸ਼ਾਇਦ, ਲੋਕਾਂ ਨੇ ਗੁੱਸੇ 'ਚ ਆ ਕੇ ਉਸ ਦੀ ਕੁੱਟਮਾਰ ਵੀ ਕੀਤੀ।
ਹਾਂ, ਅਜਿਹਾ ਸੁਣਨ ਚ ਆਇਆ ਹੈ। ਦੇਖੋ, ਸਮਝ ਆਉਂਦਾ ਹੈ ਕਿ ਲੋਕਾਂ 'ਚ ਕਿੰਨਾ ਗੁੱਸਾ ਤੇ ਦੁੱਖ ਹੋਵੇਗਾ। ਇੱਕ ਮਾਸੂਮ ਬੱਚੇ ਨਾਲ ਅਜਿਹਾ ਹੋਵੇ ਤਾਂ ਭਾਵਨਾਵਾਂ ਤੇ ਕਾਬੂ ਰੱਖਣਾ ਮੁਸ਼ਕਿਲ ਹੁੰਦਾ ਹੈ।
ਹਾਂਜੀ।
ਹੈ ਕਿ ਕਾਨੂੰਨ ਨੂੰ ਹੱਥ 'ਚ ਲੈਣਾ ਸਹੀ ਨਹੀਂ, ਇਹ ਕੰਮ ਪੁਲਿਸ ਤੇ ਅਦਾਲਤ ਦਾ ਹੈ।
ਬਿਲਕੁਲ, ਇਸ ਨਾਲ ਕਈ ਵਾਰ ਜਾਂਚ ਵੀ ਵਿਘਨ ਪੈ ਸਕਦਾ ਹੈ।
ਹਾਂਜੀ, ਹੁਣ ਆਪਾਂ ਉਸ ਪਰਿਵਾਰ ਬਾਰੇ ਸੋਚੀਏ ਜਿਸ ਤੇ ਕਹਿਰ ਟੁੱਟਿਆ। ਜਿਵੇਂ ਆਪਾਂ ਗੱਲ ਕੀਤੀ, ਨਵੇਂ ਆਏ ਸਨ ਸ਼ਹਿਰ 'ਚ।
ਹਾਂ, ਸ਼ਾਇਦ ਚੰਗੇ ਭਵਿੱਖ ਲਈ ਆਏ ਹੋਣ ਤੇ ਇਹ ਭਾਣਾ ਵਾਪਰ ਗਿਆ। ਸਭ ਕੁਝ ਖਤਮ ਹੋ ਗਿਆ ਉਹਨਾਂ ਲਈ ਤਾਂ।
ਉਹਨਾਂ ਦੇ ਦਰਦ ਦਾ ਅੰਦਾਜ਼ਾ ਲਾਉਣਾ ਵੀ ਮੁਸ਼ਕਿਲ ਹੈ। ਨਵੀਂ ਥਾਂ, ਕੋਈ ਬਹੁਤਾ ਆਸਰਾ ਨਹੀਂ ਤੇ ਆਪਣੇ ਬੱਚੇ ਨੂੰ ਇਸ ਤਰ੍ਹਾਂ ਗੁਆ ਦੇਣਾ, ਉਹ ਵੀ ਇੰਨੀ ਬੇਰਹਿਮੀ ਨਾਲ।
ਬਹੁਤ ਬੁਰਾ ਹੋਇਆ। ਮੀਡੀਆ 'ਚ ਵੀ ਉਹਨਾਂ ਦੇ ਦੁੱਖ ਦੀਆਂ, ਰੋਸ ਪ੍ਰਦਰਸ਼ਨ ਦੀਆਂ ਖਬਰਾਂ ਆਉਂਦੀਆਂ ਰਹੀਆਂ।
ਹੂੰ
ਬੱਚੇ ਦਾ ਸੰਸਕਾਰ ਫਿਰ ਉਹਨਾਂ ਨੇ ਆਪਣੇ ਪਿੰਡ ਭਾਨੋ ਕੇ ਫਗਵਾੜੇ ਕੋਲ ਉੱਥੇ ਜਾ ਕੇ ਕੀਤਾ।
ਹੁਣ ਉਹਨਾਂ ਦੀ ਇੱਕੋ ਮੰਗ ਹੋਣੀ, ਇਨਸਾਫ।
ਹਾਂ, ਤੇ ਉਹ ਵੀ ਜਲਦੀ। ਉਹਨਾਂ ਨੇ ਮੰਗ ਕੀਤੀ ਹੈ ਕਿ ਕੇਸ ਦੀ ਸੁਣਵਾਈ ਫਾਸਟ ਟਰੈਕ ਅਦਾਲਤ 'ਚ ਹੋਵੇ।
ਫਰਕ ਪੈਂਦਾ ਹੈ, ਮਤਲਬ ਕਾਰਵਾਈ ਤੇਜ਼ ਹੁੰਦੀ ਹੈ।
ਹਾਂ, ਕਾਫੀ ਫਰਕ ਪੈਂਦਾ ਹੈ। ਰੋਜ਼ਾਨਾ ਸੁਣਵਾਈ ਹੁੰਦੀ ਹੈ, ਕੋਸ਼ਿਸ਼ ਹੁੰਦੀ ਹੈ ਕਿ ਇੱਕ ਤੈਅ ਸਮੇਂ 'ਚ ਫੈਸਲਾ ਆ ਜਾਵੇ।
ਇਸ ਨਾਲ ਪਰਿਵਾਰ ਨੂੰ ਥੋੜੀ ਰਾਹਤ ਮਿਲਦੀ ਹੈ ਕਿ ਲੰਬਾ ਇੰਤਜ਼ਾਰ ਨਹੀਂ ਕਰਨਾ ਪੈ ਰਿਹਾ।
ਅੱਛਾ, ਪੁਲਿਸ ਵੱਲੋਂ ਵੀ ਭਰੋਸਾ ਦਿੱਤਾ ਗਿਆ ਹੈ ਐਸਐਸਪੀ Hoshiarpur ਸੰਦੀਪ ਕੁਮਾਰ ਮਲਿਕ ਨੇ ਕਿਹਾ ਕਿ ਇਹ ਬਹੁਤ ਦੁਖਦਾਈ ਘਟਨਾ ਹੈ ਤੇ ਪੁਲਿਸ ਪੂਰੀ ਗੰਭੀਰਤਾ ਨਾਲ ਜਾਂਚ ਕਰਕੇ ਜਲਦੀ ਚਲਾਨ ਪੇਸ਼ ਕਰੇਗੀ।
ਹਾਂ, ਪੁਲਿਸ ਨੂੰ ਇਹ ਭਰੋਸਾ ਦੇਣਾ ਹੀ ਪੈਂਦਾ ਹੈ ਤੇ ਉਮੀਦ ਹੈ ਉਹ ਇਸ ਤੇ ਖਰਾ ਉਤਰਨਗੇ। ਹੁਣ ਸਭ ਦੀਆਂ ਨਜ਼ਰਾਂ ਪੁਲਿਸ ਜਾਂਚ ਤੇ ਫਿਰ ਅਦਾਲਤੀ ਕਾਰਵਾਈ ਤੇ ਨੇ।
ਪਰ ਇੱਕ ਵੱਡਾ ਸਵਾਲ ਹਾਲੇ ਵੀ ਉੱਥੇ ਹੀ ਹੈ, ਮਕਸਦ ਕੀ ਸੀ? ਮੋਟਿਵ। ਪੁਲਿਸ ਨੇ ਬੰਦਾ ਫੜ ਲਿਆ, ਪੋਸਟਮਾਰਟਮ ਹੋ ਗਿਆ, ਪਰ ਇਸ ਸਭ ਪਿੱਛੇ ਕਾਰਨ ਕੀ ਸੀ? ਕੁਝ ਪਤਾ ਲੱਗਾ?
ਇਹ ਬਹੁਤ ਅਹਿਮ ਸਵਾਲ ਹੈ ਤੇ ਅਕਸਰ ਸਭ ਤੋਂ ਪਰੇਸ਼ਾਨ ਕਰਨ ਵਾਲਾ ਵੀ। ਖਬਰਾਂ ਮੁਤਾਬਿਕ ਪੁਲਿਸ ਨੇ ਇਹੀ ਕਿਹਾ ਕਿ ਹਾਲੇ ਮਕਸਦ ਸਾਫ਼ ਨਹੀਂ ਹੋਇਆ।
ਹੂੰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਸ਼ੱਕੀ ਦਾ ਨਸ਼ੇ 'ਚ ਹੋਣਾ ਸ਼ਾਇਦ ਇੱਕ ਕਾਰਨ ਹੋਵੇ ਕਿ ਸ਼ੁਰੂ 'ਚ ਕੁਝ ਪਤਾ ਨਾ ਲੱਗਾ ਹੋਵੇ।
ਹੋ ਸਕਦਾ ਹੈ।
ਕਈ ਵਾਰੀ ਦੇਖੋ, ਅਜਿਹੇ ਭਿਆਨਕ ਅਪਰਾਧਾਂ ਪਿੱਛੇ ਕੋਈ ਸਿੱਧਾ ਸਾਦਾ ਮਕਸਦ ਹੁੰਦਾ ਵੀ ਨਹੀਂ, ਇਹ ਕਿਸੇ ਡੂੰਘੀ ਮਾਨਸਿਕ ਗੜਬੜੀ ਦਾ ਨਤੀਜਾ ਵੀ ਹੋ ਸਕਦਾ।
ਅੱਛਾ।
ਪੂਰੀ ਜਾਂਚ ਤੋਂ ਬਾਅਦ ਹੀ ਸ਼ਾਇਦ ਕੁਝ ਪਤਾ ਲੱਗੇ। ਵਿਸਤਾਰ 'ਚ ਪੁੱਛਗਿੱਛ, ਸਬੂਤਾਂ ਦਾ ਵਿਸ਼ਲੇਸ਼ਣ, ਤੇ ਕਈ ਵਾਰ ਤਾਂ ਮਕਸਦ ਕਦੇ ਸਾਫ਼ ਹੁੰਦਾ ਹੀ ਨਹੀਂ, ਜੋ ਹੋਰ ਵੀ ਡਰਾਉਣੀ ਗੱਲ ਹੈ।
ਇਹ ਸੱਚੀ ਚਿੰਤਾ ਵਾਲੀ ਗੱਲ ਹੈ। ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਮੁੱਖ ਨੁਕਤੇ ਇਹ ਨੇ। ਪੰਜ ਸਾਲ ਦਾ ਬੱਚਾ ਹਰਬੀਰ ਜਾਂ Harveer Hoshiarpur 'ਚ ਘਰ ਬਾਹਰੋਂ ਲਾਪਤਾ ਹੋਇਆ।
ਹਾਂਜੀ।
ਸੀਸੀਟੀਵੀ ਦੀ ਮਦਦ ਨਾਲ ਮਣਕੇ ਯਾਦਵ ਨਾਂ ਦਾ ਮਜ਼ਦੂਰ ਫੜਿਆ ਗਿਆ, ਜੋ ਉਸ ਨੂੰ ਸਕੂਟਰ ਤੇ ਲਿਜਾਂਦਾ ਦਿਸਿਆ ਸੀ ਤੇ ਨਸ਼ੇ 'ਚ ਸੀ।
ਠੀਕ।
ਬੱਚੇ ਦੀ ਲਾਸ਼ ਮਿਲੀ ਸ਼ਮਸ਼ਾਨ ਘਾਟ ਕੋਲੋਂ। ਪੋਸਟਮਾਰਟਮ 'ਚ ਗਲਾ ਘੁੱਟ ਕੇ ਹੱਤਿਆ ਤੇ ਜਿਨਸੀ ਸ਼ੋਸ਼ਣ ਦੀ ਪੁਸ਼ਟੀ ਹੋਈ।
ਹੂੰ
ਸ਼ੱਕੀ ਦੀ ਕੁੱਟਮਾਰ ਦੀਆਂ ਖਬਰਾਂ ਵੀ ਆਈਆਂ। ਪਰਿਵਾਰ ਜੋ ਉੱਥੇ ਨਵਾਂ ਸੀ, ਫਾਸਟ ਟਰੈਕ ਟ੍ਰਾਇਲ ਮੰਗ ਰਿਹਾ।
ਬਿਲਕੁਲ।
ਪੁਲਿਸ ਤੇਜ਼ ਜਾਂਚ ਦਾ ਭਰੋਸਾ ਦੇ ਰਹੀ, ਪਰ ਮਕਸਦ ਹਾਲੇ ਅਸਪਸ਼ਟ ਹੈ।
ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਸਾਰੇ ਮੁੱਖ ਬਿੰਦੂ ਦੱਸ ਦਿੱਤੇ। ਇਹ ਘਟਨਾ ਇਹ ਸਾਨੂੰ ਬਹੁਤ ਸਾਰੇ ਗੰਭੀਰ ਸਵਾਲ ਪੁੱਛਦੀ ਹੈ ਜਿਨ੍ਹਾਂ ਤੇ ਸਾਨੂੰ ਸਮਾਜ ਦੇ ਤੌਰ ਤੇ ਸੋਚਣ ਦੀ ਲੋੜ ਹੈ।
ਜਿਵੇਂ ਕਿ?
ਸਭ ਤੋਂ ਪਹਿਲਾਂ ਤਾਂ ਇਹੀ ਕਿ ਸਾਡੇ ਬੱਚੇ ਕਿੰਨੇ ਕੁ ਸੁਰੱਖਿਅਤ ਨੇ ਆਪਣੇ ਘਰਾਂ ਦੇ ਆਸ-ਪਾਸ, ਗਲੀਆਂ ਮੁਹੱਲਿਆਂ 'ਚ। ਅਸੀਂ ਸੋਚਦੇ ਹਾਂ ਘਰ ਦੇ ਨੇੜੇ ਸਭ ਠੀਕ ਹੈ, ਪਰ ਕੀ ਵਾਕਈ ਹੈ?
ਇਹ ਸਵਾਲ ਤਾਂ ਹੁਣ ਹਰ ਮਾਂ-ਪਿਓ ਦੇ ਮਨ 'ਚ ਆ ਰਿਹਾ ਹੋਣਾ।
ਦੂਜਾ, ਇਹੋ ਜਿਹੀ ਬੇਰਹਿਮੀ, ਇਹੋ ਜਿਹੀ ਹਿੰਸਾ ਪਿੱਛੇ ਕਾਰਨ ਕੀ ਨੇ? ਕੀ ਇਹ ਸਿਰਫ ਇੱਕ ਬੰਦੇ ਦੀ ਮਾਨਸਿਕ ਹਾਲਤ ਦਾ ਨਤੀਜਾ ਹੈ ਜਾਂ ਸਾਡੇ ਸਮਾਜ 'ਚ ਕੋਈ ਵੱਡੀਆਂ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਅਸੀਂ ਦੇਖ ਨਹੀਂ ਰਹੇ?
ਜਿਵੇਂ ਇਸ ਕੇਸ 'ਚ ਨਸ਼ੇ ਦੀ ਗੱਲ ਆਈ।
ਹਾਂ, ਕੀ ਨਸ਼ਾਖੋਰੀ ਵੱਧ ਰਹੀ ਹੈ ਤੇ ਅਜਿਹੇ ਗੁਨਾਹਾਂ ਦਾ ਕਾਰਨ ਬਣ ਰਹੀ ਹੈ, ਜਾਂ ਕੋਈ ਮਾਨਸਿਕ ਸਿਹਤ ਦੇ ਮੁੱਦੇ ਨੇ ਜਿਨ੍ਹਾਂ ਤੇ ਧਿਆਨ ਦੇਣ ਦੀ ਲੋੜ ਹੈ?
ਇਹ ਸਵਾਲ ਤਾਂ ਬਹੁਤ ਗੁੰਝਲਦਾਰ ਨੇ, ਜਵਾਬ ਸੌਖੇ ਨੇ, ਖਾਸ ਕਰਕੇ ਜਦੋਂ ਮਕਸਦ ਹੀ ਨਾ ਪਤਾ ਹੋਵੇ।
ਸਹੀ ਗੱਲ। ਸ਼ਾਇਦ ਪੁਲਿਸ ਜਾਂਚ ਤੇ ਅਦਾਲਤੀ ਕਾਰਵਾਈ ਤੋਂ ਕੁਝ ਜਵਾਬ ਮਿਲਣ, ਪਰ ਸਭ ਤੋਂ ਜ਼ਰੂਰੀ ਹੁਣ ਇਹ ਹੈ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲੇ, ਜਲਦੀ ਤੇ ਸਹੀ ਇਨਸਾਫ।
ਬਿਲਕੁਲ, ਇਹ ਸਭ ਤੋਂ ਪਹਿਲਾਂ ਹੋਣਾ ਚਾਹੀਦਾ ਹੈ।
ਤੇ ਅਖੀਰ 'ਚ ਇੱਕ ਸਵਾਲ ਸਾਡੇ ਸਾਰਿਆਂ ਲਈ ਹੈ, ਇੱਕ ਸਮਾਜ ਵਜੋਂ ਅਸੀਂ ਆਪਣੇ ਬੱਚਿਆਂ ਲਈ ਸੁਰੱਖਿਅਤ ਮਾਹੌਲ ਕਿਵੇਂ ਬਣਾਈਏ?
ਹਾਂ, ਇਹ ਸਿਰਫ ਪੁਲਿਸ ਜਾਂ ਕਾਨੂੰਨ ਦਾ ਕੰਮ ਨਹੀਂ।
ਨਹੀਂ, ਸਾਡੀ ਭਾਈਚਾਰੇ ਦੀ, ਆਂਢ ਗੁਆਂਢ ਦੀ ਕੀ ਜ਼ਿੰਮੇਵਾਰੀ ਹੈ? ਅਸੀਂ ਆਪ ਕੀ ਕਰ ਸਕਦੇ ਹਾਂ ਕਿ ਅਜਿਹਾ ਦੁਬਾਰਾ ਨਾ ਹੋਵੇ? ਇਸ ਤੇ ਸਾਨੂੰ ਸਾਰਿਆਂ ਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਤਾਂ ਕਿ ਕਿਸੇ ਹੋਰ ਪਰਿਵਾਰ ਨੂੰ ਇਹ ਦੁੱਖ ਨਾ ਝੱਲਣਾ ਪਵੇ।